ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਲਗਾਇਆ ਗਿਆ ਫ੍ਰੀ ਮੈਡੀਕਲ ਚੈੱਕਅਪ ਕੈਂਪ। ਇਸ ਕੈਂਪ ਵਿੱਚ ਲਿਵਾਸਾ ਹਸਪਤਾਲ ਦੇ ਡਾਕਟਰਾਂ ਦੀ ਟੀਮ ਨੇ ਇੱਕ ਸੌ ਸੱਤਰ ਮਰੀਜ਼ਾਂ ਨੂੰ ਕੀਤਾ ਚੈੱਕ। ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਅੱਜ ਪ੍ਰੀਸ਼ਦ ਭਵਨ ਰਾਜਪੁਰਾ ਵਿਖੇ ਇੱਕ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਲਿਵਾਸਾ ਹਸਪਤਾਲ ਮੋਹਾਲੀ ਦੇ ਡਾਕਟਰਾਂ ਦੀ ਇੱਕ ਵਿਸ਼ੇਸ਼ ਟੀਮ ਇੱਥੇ ਪਹੁੰਚੀ ਅਤੇ ਲਗਭਗ ਇੱਕ ਸੌ ਸੱਤਰ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਪ੍ਰੀਸ਼ਦ ਪ੍ਰਧਾਨ ਨੇ ਕਿਹਾ ਕਿ ਭਾਰਤ ਵਿਕਾਸ ਪ੍ਰੀਸ਼ਦ ਹਮੇਸ਼ਾ ਲੋਕਾਂ ਦੇ ਹਿੱਤ ਵਿੱਚ ਕੰਮ ਕਰਦੀ ਰਹੀ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਵੀ ਕੁਝ ਪ੍ਰੋਜੈਕਟ ਹਨ ਜੋ ਲੋਕ ਸੇਵਾ ਲਈ ਕੀਤੇ ਜਾਣਗੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਸਰ, ਕੀ ਨਾਮ ਹੈ? ਅੱਜ ਦਾ ਜੋ ਕੈਂਪ ਲਗਾਇਆ ਜਾ ਰਿਹਾ, ਉਸ ਬਾਰੇ ਜਾਣਕਾਰੀ।
ਮੈਂ ਡਾਕਟਰ ਸੰਜੀਵ ਚੌਧਰੀ, ਐਗਜ਼ੀਕਿਊਟਿਵ ਮੈਂਬਰ ਹਾਂ ਭਾਰਤ ਵਿਕਾਸ ਪ੍ਰੀਸ਼ਦ ਦਾ ਔਰ ਇਹ ਜਿਹੜਾ ਪ੍ਰੋਜੈਕਟ ਚੇਅਰਮੈਨ ਵੀ ਹਾਂ, ਕਿਉਂਕਿ ਇਹ ਸਾਡੇ ਸੇਠੀ ਸਾਹਿਬ ਜਿਹੜੇ ਹੈਗੇ ਆ, ਇਹ ਸਾਡੇ ਨਵੇਂ ਪ੍ਰਧਾਨ ਬਣੇ ਆ ਭਾਰਤ ਵਿਕਾਸ ਪ੍ਰੀਸ਼ਦ ਦੇ। ਔਰ ਇਹਨਾਂ ਦੇ ਜਦੋਂ ਦੇ ਪ੍ਰਧਾਨ ਬਣੇ ਆ, ਇਹਨਾਂ ਦੀ ਦਿਲ ਦੀ ਇੱਛਾ ਸੀ ਕਿ ਮੈਂ ਮੈਡੀਕਲ ਕੈਂਪ ਲਾਉਣਾ ਹੈ, ਤਾਂ ਸਾਰਿਆਂ ਨੇ ਡਿਸਾਈਡ ਕਰਿਆ ਵੀ ਇੱਕ ਮੈਡੀਕਲ ਕੈਂਪ ਆਰਗੇਨਾਈਜ਼ ਕੀਤਾ ਜਾਵੇ। ਔਰ ਇਹਨਾਂ ਨੇ ਬਹੁਤ ਵੱਡਾ ਇੱਕ ਉਪਰਾਲਾ ਕਰਿਆ। ਕਹਿੰਦੇ, ਡਾਕਟਰ ਸਾਹਿਬ, ਮੈਂ ਲਿਵਾਸਾ ਹਸਪੀਟਲ ਨੂੰ ਇੱਥੇ ਇਨਵੀਟੇਸ਼ਨ ਦੇਣਾ ਚਾਹੁੰਦਾ, ਕਿਉਂਕਿ ਬਹੁਤ ਵੱਡਾ ਹਸਪੀਟਲ ਹੈ ਲਿਵਾਸਾ ਹਸਪੀਟਲ ਮੋਹਾਲੀ ਦਾ। ਇਹਨਾਂ ਨੇ ਉੱਥੇ ਜਾ ਕੇ ਸਾਰਾ ਅਰੇਂਜਮੈਂਟ ਕਰਿਆ, ਬਹੁਤ ਵਧੀਆ ਲੱਗਿਆ। ਔਰ ਇਹ ਜਿਹੜਾ ਹੈਗਾ, ਇਹਦੇ ਵਿੱਚ ਘੱਟ ਤੋਂ ਘੱਟ ਵੀ ਡੇਢ ਸੌ ਤੇ ਦੋ ਸੌ ਦੇ ਵਿੱਚ ਮਰੀਜ਼ ਸਾਡੇ ਹੈ ਜਿਹੜੇ ਹੁਣ ਤੱਕ ਅਸੀਂ ਐਟ ਪ੍ਰੈਜ਼ੈਂਟ ਜਿਹੜੇ ਦੇਖ ਚੁੱਕੇ ਹਾਂ ਡਾਕਟਰ। ਇਹਦੇ ਵਿੱਚ ਸਾਡੇ ਨੀ ਰਿਪਲੇਸਮੈਂਟ ਸਪੈਸ਼ਲਿਸਟ ਆਏ ਹੋਏ ਹੈ ਇੱਥੇ ਔਰ ਯੂਰੋਲੋਜੀ ਦੇ ਡਾਕਟਰ ਆਏ ਹੋਏ ਹੈ। ਉਸ ਤੋਂ ਬਾਅਦ ਇਹਦੇ ਐਮਡੀ ਮੈਡੀਸਿਨ ਦੇ ਆਏ ਹੋਏ ਹੈ, ਡੀਐਮ ਦੇ ਵੀ ਆਏ ਹੋਏ ਹੈ, ਕਾਰਡੀਓ ਦੇ ਵੀ ਆਏ ਹੋਏ ਹੈ ਔਰ ਡਾਕਟਰ ਡੀ ਆਰ ਗੁਪਤਾ ਜੀ ਹੈ ਇੱਥੇ, ਆਈ ਸਪੈਸ਼ਲਿਸਟ ਹੈਗੇ ਜਿਹੜੇ ਸਾਡੇ ਔਰ ਇਹਦੇ ਮੈਂਬਰ ਵੀ ਹੈਗੇ ਆ। ਉਹਨਾਂ ਨੇ ਵੀ ਬਹੁਤ ਸਾਰੇ ਮਰੀਜ਼ ਇੱਥੇ ਦੇਖੇ ਹੈ ਔਰ ਇਹਦੇ ਨਾਲ ਪੂਰੀ ਦੀ ਪੂਰੀ ਦਵਾਈਆਂ ਫ੍ਰੀ ਦਿੱਤੀ ਜਾ ਰਹੀਆਂ ਔਰ ਇਹਦੇ ਨਾਲ ਜਿਹੜੇ ਲੈਬ ਟੈਸਟ ਹੈ, ਬੀਪੀ ਟੈਸਟ ਹੈ, ਪੂਰੀ ਆਲ ਆਲ ਫੈਸਿਲਿਟੀਜ਼ ਜਿਹੜੀ ਹੈਗੀ ਅਸੀਂ ਇੱਥੇ ਦਿੱਤੀ ਹੈਗੀ ਹੈ।
ਚੌਧਰੀ ਸਾਹਿਬ, ਇਹ ਤਾਂ ਹੋ ਗਿਆ ਟੈਸਟ ਵਾਲੀ ਗੱਲ। ਉਸ ਤੋਂ ਬਾਅਦ ਅਗਰ ਟੈਸਟ ਤੋਂ ਬਾਅਦ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਉਹਦਾ ਇਲਾਜ ਵੀ ਤੁਹਾਡੀ ਸੰਸਥਾ ਵੱਲੋਂ ਫ੍ਰੀ ਕੀਤਾ ਜਾਏਗਾ? ਜਿੱਦਾਂ ਕੋਈ ਨੀ ਰਿਪਲੇਸਮੈਂਟ ਹੈ ਜਾਂ ਯੂਰੋਲੋਜੀ ਦਾ ਕੋਈ ਹੈ, ਤਾਂ ਉਸ ਦੇ ਵਿੱਚ ਕਿਆ ਸਹਿਯੋਗ ਹੈ?
ਬਿਲਕੁਲ, ਅਸੀਂ ਬਿਲਕੁਲ ਸਹਿਯੋਗ ਕਰਾਂਗੇ, ਵੱਧ ਤੋਂ ਵੱਧ ਜਿੰਨਾ ਸਹਿਯੋਗ ਹੋਏਗਾ, ਕਿਉਂਕਿ ਇਹ ਜਿਹੜੀ ਇੱਕ ਸੰਸਥਾ ਹੈ ਨਾ ਜੀ, ਇਹ ਇੱਕ ਆਰਐਸਐਸ ਦਾ ਵਿੰਗ ਹੈ।
ਜੀ।
ਇਹ ਨਾ ਸੋਚੋ ਕਿ ਸਿਰਫ ਇਕੱਲਾ ਭਾਰਤ ਵਿਕਾਸ ਪ੍ਰੀਸ਼ਦ ਹੀ ਇੱਥੇ ਖੜਾ ਹੈ, ਉਹਦੇ ਪਿੱਛੇ ਆਰਐਸਐਸ ਵਿੰਗ ਪੂਰਾ ਖੜਾ ਹੈ ਔਰ ਮੈਂ ਖੁਦ ਉਸ ਵਿੰਗ ਦਾ ਇੱਕ ਪਾਰਟ ਹੈਗਾ ਕਿਤੇ ਨਾ ਕਿਤੇ ਆਰਐਸਐਸ ਵੱਲੋਂ ਵੀ ਜਿਹੜਾ ਅਸੀਂ ਸਾਨੂੰ ਡਿਊਟੀਆਂ ਵੰਡੀਆਂ ਹੋਈਆਂ, ਠੀਕ ਹੈ, ਆਰਗੇਨਾਈਜ਼ ਕਰ ਰਹੇ ਹਾਂ ਅਸੀਂ ਉੱਪਰ ਤੋਂ ਲੈ ਕੇ ਨੀਚੇ ਤੱਕ, ਗਰਾਊਂਡ ਲੈਵਲ ਤੱਕ ਅਸੀਂ ਜਿਹੜੀ ਹੈ ਲੋਕਾਂ ਦੀ ਸੇਵਾ ਵਾਸਤੇ ਲੱਗੇ ਹੋਏ ਹਾਂ।
ਜੀ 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 ਹੂੰ
ਉਹ ਚਾਹੇ ਰੂਪ ਕਿਸੇ ਵੀ ਤਰ੍ਹਾਂ ਦਾ ਹੋਵੇ, ਰੂਪ ਉਹੀ ਹੁੰਦਾ, ਲੇਕਿਨ ਬਟ ਸੰਸਥਾ ਸਾਡੀ ਇੱਕੋ ਹੀ ਹੈ।
ਤੇ ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦਾ ਮਤਲਬ ਕਿ ਪ੍ਰੋਜੈਕਟ ਹੈ ਜਿਹੜਾ ਕਿ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਜਨਤਾ ਦੇ ਹਿੱਤ ਵਿੱਚ ਕੀਤਾ ਜਾਏਗਾ?
ਬਿਲ ਬਿਲਕੁਲ ਅਸੀਂ ਦੁਬਾਰਾ ਫਿਰ ਕੈਂਪ ਲਾਵਾਂਗੇ
ਇਹੀ ਚੱਲਦਾ ਰਹੇ।
ਜੀ
ਔਰ ਦੁਬਾਰਾ ਇਸ ਤੋਂ ਵੱਡੇ, ਦੇਖੋ ਸੇਠੀ ਸਾਹਿਬ ਜਿਹੜੇ ਹੈਗੇ ਬਹੁਤ ਕੰਮ ਕਰ ਰਹੇ ਹੈ ਜਦੋਂ ਦੇ ਆਏ ਹੈ।
ਜੀ
ਇਹਨਾਂ ਨੇ ਸਿਲਾਈ ਮਸ਼ੀਨਾਂ ਦਿੱਤੀਆਂ ਲੇਡੀਜ਼ ਨੂੰ, ਇੱਥੇ ਕੰਮ ਚੱਲ ਰਿਹਾ ਬਹੁਤ ਤਕੜੇ ਲੈਵਲ ਤੇ।
ਜੀ
ਐਜੂਕੇਸ਼ਨ ਦੇ ਵਿੱਚ ਕਿਤਾਬਾਂ ਫਰੀ ਦਿੱਤੀ ਜਾ ਰਹੀਆਂ, ਉਹ ਵੀ ਸੇਠੀ ਸਾਹਿਬ ਵੱਲੋਂ ਦਿੱਤੀ ਜਾ ਰਹੀ ਹੈ।
ਜੀ
ਇੱਥੇ ਬਹੁਤ ਵੱਡੇ ਸੇਤੀਆ ਸਾਹਿਬ ਹੈਗੇ, ਇਹ ਸਾਡੇ ਕੋਆਰਡੀਨੇਟਰ ਹੈਗੇ ਪੂਰੇ ਪੰਜਾਬ ਦੇ ਭਾਰਤ ਵਿਕਾਸ ਪ੍ਰੀਸ਼ਦ ਦੇ। ਪੁਰੀ ਸਾਹਿਬ ਸਾਡੇ ਬੈਠੇ ਹਨ ਨਾਲ, ਐਕਸ ਪ੍ਰੈਜ਼ੀਡੈਂਟ ਹੈ ਇਸ ਤੋਂ ਪਹਿਲਾਂ ਦੇ, ਇਹਨਾਂ ਦੇ ਟਾਈਮ ਵੀ ਬਹੁਤ ਕੰਮ ਹੋਏ ਆ ਇੱਥੇ। ਔਰ ਵੀ ਇੱਥੇ ਸਾਡੇ ਗਣਮਾਨਯੋਗ ਬਹੁਤ ਹੈਗੇ ਆ ਜਿਹੜੇ ਇੱਥੇ ਅਵੇਲੇਬਲ ਹੈਗੇ ਆ, ਉਹਨਾਂ ਨੇ ਵੀ ਸਾਡਾ ਸਾਥ ਦੇ ਰਹੇ ਆ ਔਰ ਇਹੋ ਜਿਹੇ ਅਸੀਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਬਹੁਤ ਜ਼ਿਆਦਾ। ਔਰ ਇਸ ਤੋਂ ਬਾਅਦ ਅਸੀਂ ਇੱਕ ਨਵਾਂ ਕੈਂਪ ਹੋਰ ਲਾਉਣ ਜਾ ਰਹੇ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਭਾ ਆਭਾ ਸੁਣਿਆ ਹੋਣਾ ਤੁਸੀਂ ਸਾਰਿਆਂ ਨੇ, ਆਯੁਸ਼ਮਾਨ ਕਾਰਡ ਜਿਹੜੇ ਬਣ ਰਹੇ ਆ, ਉਹ ਅਸੀਂ ਨੈਕਸਟ ਵੀਕ ਜਾਂ ਨੈਕਸਟ ਮੰਥ ਅਸੀਂ ਆਰਗੇਨਾਈਜ਼ ਕਰਾਂਗੇ, ਜਿਹੜਾ ਇੱਥੇ ਦੁਬਾਰਾ ਰੱਖਾਂਗੇ, ਇੱਥੇ ਪਬਲਿਕ ਦੇ ਆਯੁਸ਼ਮਾਨ ਕਾਰਡ ਬਣਾਵਾਂਗੇ।
ਜੀ ਜੀ
ਉਹ ਵੀ ਸਾਡਾ ਇੱਕ ਪ੍ਰੋਜੈਕਟ ਹੈਗਾ, ਅਸੀਂ ਲੈ ਕੇ ਆ ਰਹੇ ਹਾਂ।
ਤੇ ਕੀ ਕਹਿਣਾ ਚਾਹੁੰਦੇ ਹੋ ਰਾਜਪੁਰਾ ਵਾਸੀਆਂ ਨੂੰ ਖਾਸ ਤੌਰ ਤੇ ਆਪਣੀ ਸੰਸਥਾ ਵੱਲੋਂ?
ਦੇਖੋ, ਅਸੀਂ ਸੰਸਥਾ ਵੱਲੋਂ ਇਹ ਕਹਿਣਾ ਚਾਹੁੰਦੇ ਹਾਂ ਕਿ ਸੰਸਥਾ ਜਿਹੜੀ ਹੈਗੀ ਹੈ ਉਹ ਲੋਕਾਂ ਦੀ ਹੈ, ਜਨਤਾ ਦੀ ਹੈ, ਸਾਡੀ ਨਹੀਂ ਹੈ। ਅਸੀਂ ਤਾਂ ਸੇਠੀ ਸਾਹਿਬ ਨੂੰ ਇੱਥੇ ਜਿਹੜਾ ਹੈ ਐਜ਼ ਏ ਇੱਕ ਨੁਮਾਇੰਦਾ ਬਣਾਇਆ ਹੈ ਪਬਲਿਕ ਨੇ, ਠੀਕ ਹੈ ਕਿ ਨਹੀਂ, ਕੰਮ ਕਰਨ ਵਾਸਤੇ। ਅਸੀਂ ਉਹਨਾਂ ਦੇ ਇਹ ਟਰੀ ਹੈ, ਅਸੀਂ ਇਹਨਾਂ ਦੇ ਟਾਹਣੀਆਂ ਹੈ ਨਾਲ। ਸਾਨੂੰ ਤਾਂ ਇਹ ਜੋ ਗਾਈਡ ਕਰਨਗੇ ਅਸੀਂ ਇਹਨਾਂ ਨਾਲ ਹੈ, ਜੋ ਸਾਨੂੰ ਇਹਦਾ ਪ੍ਰਧਾਨ ਜੀ ਦਾ ਹੁਕਮ ਆਏਗਾ ਅਸੀਂ ਉਹ ਵਜਾਣਾ ਹੀ ਵਜਾਣਾ।
ਠੀਕ ਹੈ, ਠੀਕ ਹੈ ਜੀ। ਪਿੱਛੋਂ ਪਿੱਛੋਂ
ਸਰ, ਅੱਜ ਜੋ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਹੈਲਥ ਚੈੱਕਅਪ ਕੈਂਪ ਲਗਾਇਆ ਜਾ ਰਿਹਾ, ਇਸ ਬਾਰੇ ਜਾਣਕਾਰੀ ਦਿਓ, ਕਿੰਨੇ ਕੁ ਮਰੀਜ਼ ਆ ਗਏ ਔਰ ਕਿਸ ਤਰ੍ਹਾਂ ਚੱਲ ਰਿਹਾ?
ਇੱਧਰ ਦੇਖ ਕੇ ਬੋਲਣਾ ਜੀ ਕੈਮਰੇ 'ਚ।
ਸਾਡਾ ਭਾਰਤ ਵਿਕਾਸ ਪ੍ਰੀਸ਼ਦ ਅੱਜ ਪੰਦਰਾਂ ਤਰੀਕ ਨੂੰ ਕੈਂਪ ਲੱਗਿਆ, ਡੇਢ ਸੌ ਮਰੀਜ਼ ਲਗਭਗ ਆ ਚੁੱਕੇ ਹੈ, ਅਜੇ ਵੀ ਚੱਲ ਰਿਹਾ ਹੈ।
ਜੀ ਜੀ
ਉਹਦੇ 'ਚ ਸਾਰੇ ਟੈਸਟ ਫਰੀ ਹੈ, ਫੁੱਲ ਬਾਡੀ ਦੇ, ਸ਼ੂਗਰ ਦੇ ਜਿੰਨੇ ਵੀ ਟੈਸਟ ਹੈ ਸਾਰੇ ਫਰੀ ਹੈ। ਉਸ ਤੋਂ ਬਾਅਦ ਡਾਕਟਰ ਹੱਡੀਆਂ ਦੇ ਸਪੈਸ਼ਲਿਸਟ ਡਾਕਟਰ ਆਏ ਹੋਏ ਹੈ, ਅੱਖਾਂ ਦੇ ਆਏ ਹੋਏ ਹੈ, ਉਹਦਾ ਨਿਊਰੋਲੋਜੀ ਦੇ ਵੀ ਆਏ ਹੋਏ ਹੈ। ਸਾਰੇ ਡਾਕਟਰ ਇੱਥੇ ਚੈਸਟ ਦੇ, ਹਾਰਟ ਦੇ ਡਾਕਟਰ ਸਪੈਸ਼ਲਿਸਟ ਲਿਵਾਸਾ ਹਸਪੀਟਲ ਤੋਂ ਆਇਆ।
ਠੀਕ ਹੈ।
ਹਾਂਜੀ।
ਕਿਹੜੇ ਹਸਪਤਾਲ ਦੀ ਟੀਮ ਜਿਹੜੀ ਅੱਜ ਆਈ ਹੋਈ ਹੈ?
ਲਿਵਾਸਾ ਹਸਪੀਟਲ ਮੋਹਾਲੀ ਤੋਂ ਆਈ ਹੈ ਟੀਮ।
ਇਹ ਕਿੰਨਵਾਂ ਕੈਂਪ ਲਗਾਇਆ ਜਾ ਰਿਹਾ ਜੀ?
ਇਹ ਦੂਜਾ ਕੈਂਪ ਲੱਗ ਰਿਹਾ ਇੱਥੇ।
ਦੂਜਾ ਕੈਂਪ ਲੱਗ ਰਿਹਾ।
ਹਾਂਜੀ ਹਾਂਜੀ।
ਤੇ ਆਉਣ ਵਾਲੇ ਸਮੇਂ 'ਚ ਵੀ ਕੋਈ ਇੱਦਾਂ ਦਾ ਪ੍ਰੋਜੈਕਟ ਹੈ ਮਤਲਬ?
ਇਹ ਕੈਂਪ ਹਰ ਮਹੀਨੇ ਲੱਗਿਆ ਕਰੇਗਾ, ਹਰ ਮਹੀਨੇ ਕੈਂਪ ਲੱਗਿਆ ਕਰੇਗਾ।
ਅੱਛਾ
ਭਾਰਤ ਵਿਕਾਸ ਪ੍ਰੀਸ਼ਦ ਦੀ ਤਰਫੋਂ ਲੋਕਾਂ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ।
ਜੀ।
ਹਾਂਜੀ।
ਕੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਅਸੀਂ ਸੰਦੇਸ਼ ਇਹੀ ਦੇਣਾ ਚਾਹੁੰਦੇ ਵੀ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਅਸੀਂ ਹੋਰ ਇਸ ਤੋਂ ਵਧੀਆ ਕੰਮ ਕਰਕੇ ਚੱਲੀਏ।
ਪਹਿਲੇ ਤੁਸੀਂ ਆਪਣਾ ਨਾਮ ਦੱਸਣਾ ਹੈ, ਕੋਆਰਡੀਨੇਟਰ ਪੰਜਾਬ, ਉਸ ਦੇ ਬਾਅਦ ਜਾਣਕਾਰੀ।
ਮੈਂ
ਇੱਕ ਸਰ, ਹਾਂਜੀ।
ਮੇਰਾ ਨਾਮ ਵੀ ਕੇ ਸੇਤੀ ਹੈ। ਮੈਂ ਸਟੇਟ ਲੈਵਲ ਲੈਵਲ ਦਾ ਕਨਵੀਨਰ ਭਾਰਤ ਵਿਕਾਸ ਪ੍ਰੀਸ਼ਦ ਦਾ ਤੇ ਸੰਨ ਉੱਨੀ ਸੌ ਪਚਾਨਵੇਂ ਤੋਂ ਮੈਂਬਰ ਹੈਗਾ ਮੈਂ ਇੱਥੇ ਦਾ। ਇਹ ਬਹੁਤ
ਤੇ ਅੱਜ ਦਾ ਜੋ ਕੈਂਪ ਲਗਾਇਆ ਜਾ ਰਿਹਾ ਉਸ ਬਾਰੇ
ਅੱਜ ਦਾ ਕੈਂਪ ਜਿਹੜਾ ਹੈ ਮੈਡੀਕਲ ਚੈੱਕਅਪ ਕੈਂਪ ਹੈ। ਸੇਠੀ ਸਾਹਿਬ ਨੂੰ ਟੈਲੀਫੋਨ ਆਇਆ ਸੀ ਲਿਵਾਸਾ ਹਸਪਤਾਲ ਦਾ, ਅਸੀਂ ਦੋਨੇ ਉੱਥੇ ਗਏ ਸੀ। ਇਹਨਾਂ ਦੇ ਡਾਕਟਰਾਂ ਨਾਲ ਕੰਸਲਟ ਕਰਕੇ ਉਹਨਾਂ ਨੇ ਕਿਹਾ ਸੀ ਅਸੀਂ ਹਰ ਨਿਊਰੋਲੋਜੀ ਦਾ, ਆਰਥੋਪੈਡਿਕ ਦਾ, ਜਨਰਲ ਮੈਡੀਸਨ ਦਾ, ਯੂਰੋਲੋਜੀ ਦਾ, ਉੱਥੇ ਸਾਰੇ ਡਾਕਟਰ ਆਏ ਨੇ। ਇਹ ਸਾਡਾ ਦੂਜਾ ਕੈਂਪ ਹੈ। ਇਹਨਾਂ ਨੇ ਪ੍ਰੋਮਿਸ ਕੀਤਾ ਸੇਠੀ ਸਾਹਿਬ ਨੇ ਵੀ ਹਰ ਮਹੀਨੇ ਇੱਕ ਕੈਂਪ ਲਵਾਇਆ ਕਰਾਂਗੇ ਇੱਥੇ ਤੇ ਲੋਕਾਂ ਦੀ ਕਾਫੀ ਉਹ ਲੈ ਦਾਂਗੇ। ਇੱਥੇ ਫ੍ਰੀ ਮੈਡੀਸਨ ਮਿਲਣਗੀਆਂ ਤੇ ਫ੍ਰੀ ਟੈਸਟ ਹੋਣਗੇ ਸਾਰਿਆਂ ਦੇ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਇੱਧਰ ਦੇਖ ਕੇ।
ਅਸੀਂ ਲੋਕਾਂ ਦੇ ਸਹਿਯੋਗ ਨਾਲ ਹੀ ਕਰ ਰਹੇ ਹਾਂ, ਲੋਕ ਸਾਨੂੰ ਬਹੁਤ ਸਹਿਯੋਗ ਦੇ ਰਹੇ ਹੈ। ਤਕਰੀਬਨ ਇੱਕ ਸੌ ਪਝੱਤਰ ਮਰੀਜ਼ ਹੋ ਚੁੱਕੇ ਨੇ ਸਾਡੇ, ਹੋਰ ਵੀ ਇਹਦੇ ਪਹਿਲਾਂ ਕਹਿੰਦਾ ਮੈਨੂੰ ਲੱਗਦਾ ਇੱਕ ਸੌ ਅੱਸੀ ਜਾਂ ਇੱਕ ਸੌ ਨੱਬੇ ਮਰੀਜ਼ ਹੋ ਜਾਣਗੇ ਇਹਦੇ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ, ਇਹਨਾਂ ਦੇ ਭਾਈ ਸਾਹਿਬ ਵੀ ਸਾਡੇ ਵੱਡੇ ਬ੍ਰਦਰ ਸੁਭਾਸ਼ ਸੇਠੀ ਜੀ ਜਿਹੜੇ ਇੱਥੇ ਦੇ ਪ੍ਰਧਾਨ ਰਹੇ ਹੈ, ਇੱਥੇ ਪ੍ਰਧਾਨ ਰਹੇ ਹੈ, ਉਹਨਾਂ ਨੇ ਵੀ ਮੈਡੀਕਲ ਕੈਂਪ ਦੋ ਤਿੰਨ ਲਵਾਏ ਸੀ। ਮੈਂ ਇੱਥੇ ਦਾ ਪੂਰਵ ਪ੍ਰਧਾਨ ਸੀਗਾ ਤੇ ਅਸੀਂ ਵੀ ਇਹ ਮੈਡੀਕਲ ਕੈਂਪ ਲਵਾਇਆ ਸੀ ਤੇ ਬਹੁਤ ਹੀ ਜ਼ਿਆਦਾ ਸਾਡੀ ਭਾਰਤ ਵਿਕਾਸ ਪ੍ਰੀਸ਼ਦ ਦਾ ਨਾਂ ਹੈ। ਇਹ ਸਾਰਾ ਜਿਹੜਾ ਕੰਮ ਹੈ ਲੋਕਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਸਾਡਾ।
ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਦੱਸਿਆ ਕੈਂਪ ਜਿਹੜਾ ਹਰ ਮਹੀਨੇ ਲਗਾਇਆ ਜਾਏਗਾ, ਇਸੇ ਲੋਕੇਸ਼ਨ ਤੇ ਲਗਾਇਆ ਜਾਏਗਾ ਕਿ ਕੋਈ ਲੋਕੇਸ਼ਨ ਹੋਰ ਦੇਖੀ ਜਾਏਗੀ?
ਇਹ ਸਿ- ਇਹ ਪ੍ਰਧਾਨ ਜੀ ਡਿਸਾਈਡ ਕਰਨਗੇ ਸਾਡੇ, ਜੋ ਪ੍ਰਧਾਨ ਜੀ ਡਿਸਾਈਡ ਕਰਨਗੇ ਉਹੀ ਉਸੇ ਤਰੀਕੇ ਨਾਲ ਹੋਊਗਾ। ਪੂਰਵ ਪ੍ਰਧਾਨ ਸਾਡੇ ਇਹ ਆਪਣੇ ਪੁਰੀ ਸਾਹਿਬ ਵੀ ਬੈਠੇ ਹੈ, ਇਹਨਾਂ ਦਾ ਮਿਲਵਰਤਨ ਵੀ ਬਹੁਤ ਹੈ ਤੇ ਡਾਕਟਰ ਗੁਪਤਾ ਜੀ ਦਾ ਵੀ ਬਹੁਤ ਹੈ ਇਹਨਾਂ ਦਾ ਇਸ ਕੈਂਪ ਦੇ ਵਿੱਚ।
ਬਹੁਤ।